ਯੋਗਾ ਕਲਾਸ ਸ਼ੁਰੂ ਹੋਈ ਹੈ ਤੇ ਮੈਨੂੰ ਤਿੰਨ ਮਹੀਨੇ ਹੋ ਗਏ ਨੇ ਯੋਗਾ ਕਲਾਸ ਕਰਦੀ ਨੂੰ। ਸਰ, ਮੈਨੂੰ ਇਸ ਦੇ ਬਹੁਤ ਬੈਨੀਫਿਟ ਹੈ। ਮੇਰੇ ਗੋਡਿਆਂ ਵਿੱਚ ਬਹੁਤ ਪ੍ਰੋਬਲਮ ਸੀ, ਹੁਣ ਮੇਰੇ ਗੋਡੇ ਬਿਲਕੁਲ ਠੀਕ ਹੈ, ਮੈਨੂੰ ਕੋਈ ਦਰਦ ਦੀ ਗੋਲੀ ਨਹੀਂ ਖਾਣੀ ਪੈਂਦੀ। ਤੇ ਮੇਰਾ ਬੀਪੀ ਵੀ ਹਾਈ ਰਹਿੰਦਾ ਸੀ, ਹੁਣ ਮੇਰਾ ਬੀਪੀ ਬਿਲਕੁਲ ਨਾਰਮਲ ਆਂਦਾ ਹੈ ਜੀ। ਤੇ ਮੈਂ ਬਿਲਕੁਲ ਬੀਪੀ ਦੀ ਗੋਲੀ, ਕੋਲੈਸਟਰੋਲ ਦੀ ਗੋਲੀ ਸਾਰੇ ਮੇਰੇ ਖਤਮ ਹੋ ਗਏ ਜੀ। ਜਿਹੜੀ ਵੀ ਕੋਈ ਸਾਡੀ ਬਿਮਾਰੀ ਹੈ, ਉਹਦੇ ਬਾਰੇ ਕਹਿੰਦੇ ਨੇ ਕਿ ਕਿਸੇ ਨੂੰ ਸ਼ੂਗਰ ਹੈ ਤੇ ਆਹ ਕਰੋ, ਕਿਸੇ ਨੂੰ ਮਤਲਬ ਥਾਇਰਾਇਡ ਹੈ, ਉਹਦੇ ਬਾਰੇ ਵੀ ਉਹਨਾਂ ਨੇ ਅਲੱਗ-ਅਲੱਗ ਸਾਨੂੰ ਯੋਗ ਆਸਨ ਦੱਸੇ ਹਨ। ਮੈਨੂੰ ਇਹਦਾ ਬਹੁਤ ਫਾਇਦਾ। ਮੈਂ ਮੁੱਖ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੇ ਪਿੰਡ ਵਿੱਚ ਉਹਨਾਂ ਨੇ ਇਹ ਸਕੀਮ ਲਿਆਂਦੀ ਹੈ ਤੇ ਮੈਂ ਰਿਕੁਐਸਟ ਕਰਦੀ ਹਾਂ ਕਿ ਇਹ ਸਕੀਮ ਸਾਡੇ ਪਿੰਡ ਵਿੱਚ ਰੈਗੂਲਰ ਚੱਲੇ। ਸਰ, ਸਾਨੂੰ ਤੇ ਹੋਰ ਮੇਰੇ ਨਾਲ ਦੀਆਂ ਬਹੁਤ ਮਹਿਲਾਵਾਂ ਨੂੰ ਇਸ ਦੇ ਬਹੁਤ ਫਾਇਦੇ ਹਨ। ਸਰ, ਅਸੀਂ ਕਿਤੇ ਦੂਰ ਨਹੀਂ ਜਾ ਸਕਦੇ ਤੇ ਸਾਨੂੰ ਆਪਣੇ ਕਲਾ ਪਿੰਡ ਵਿੱਚ ਹੀ ਇਹ ਫੈਸਿਲਿਟੀ ਮਿਲਣੀ ਚਾਹੀਦੀ ਹੈ।